ਹਾਂਜੀ ਵੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਠੀਕ ਠਾਕ, ਚੜ੍ਹਦੀ ਕਲਾ ਓ ਸਾਰੇ ਠੀਕ ਠਾਕ, ਚੜ੍ਹਦੀ ਕਲਾ ਚ। ਨਵਾਂ ਦਿਨ ਲੈ ਕੇ ਹਾਜ਼ਰ ਹਾਂ ਜੀ, ਨਵੇਂ ਦਿਨ ਦੇ ਵਿੱਚ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਇਹ ਵੀਡੀਓ ਦੇ ਵਿੱਚ ਆਪਾਂ ਚੱਲੇ ਹਾਂ ਚੇਂਜ ਓਵਰ ਲਾਉਣ ਸੈਮੀ ਦਾ, ਜਿਹ 'ਚ ਆਪਾਂ ਲੈ ਜਾਵਾਂਗੇ ਆਲਬਰੀ ਤੱਕ। ਆਲਬਰੀ ਤੋਂ ਅੱਗੇ ਵੀਰ ਆਉਣ ਡਿਆ, ਉਹਦੇ ਕੋਲ ਆਪਾਂ ਐਜ਼ it is ਸਾਰਾ ਦਾ ਸਾਰਾ ਟਰੱਕ ਫੜ ਕੇ ਲਿਆਉਣਾ, ਸਾਰੀ ਦੀ ਸਾਰੀ ਯੂਨਿਟ ਆਪਾਂ ਉਹਨੂੰ ਦੇ ਦੇਣੀ। ਠੀਕ ਹੈ ਜੀ, ਮਿਲਦੇ ਤੁਹਾਨੂੰ ਰਾਹ ਦੇ ਵਿੱਚ, ਚੱਲਦੇ ਹਾਂ, ਤੁਹਾਨੂੰ ਰਾਹ ਵਿਖਾਉਂਦੇ ਹਾਂ, ਦੋ ਚਾਰ ਵਧੀਆ ਵਧੀਆ ਸ਼ਾਟ ਲਾਉਂਦੇ ਹਾਂ ਵਿੱਚ। ਤੇ ਠੀਕ ਹੈ ਵੀ ਮਿੱਤਰੋ, ਮਿਲਦੇ ਹਾਂ ਰਾਹ ਦੇ ਵਿੱਚ। ਜਿਹੜੇ ਆਪਣੇ ਨਵੇਂ ਮੁੰਡੇ ਜਾਂ ਆਪਣੀਆਂ ਭੈਣਾਂ ਕੁੜੀਆਂ ਨਵੀਆਂ ਇਹ ਲਾਈਨ 'ਚ ਆ ਰਹੀਆਂ ਨਾ, ਰੂਟ ਪਲਾਨ ਜ਼ਰੂਰ ਕਰਕੇ ਚੱਲਿਆ ਕਰੋ। ਰੂਟ ਪਲੈਨਰ ਤੁਹਾਨੂੰ ਬੜੇ ਮਿਲ ਜਾਣਗੇ। ਗੂਗਲ ਦੇ ਉੱਤੇ ਜ਼ਿਆਦਾ ਯਕੀਨ ਨਾ ਕਰੋ। ਗੂਗਲ ਤੁਹਾਨੂੰ ਇੰਨਾ ਦੱਸ ਸਕਦਾ ਕਿ ਜਿਹੜੀ ਤੁਹਾਡੀ ਸਾਈਟ ਆ ਉਹ B double access site ਹੈਗੀ ਆ ਕਿ ਨਹੀਂ ਗੀ। ਜਿੱਥੇ ਤੁਸੀਂ ਜਾਣਾ ਕਿ ਉੱਥੇ ਬੀ ਡਬਲ ਕੋਈ ਹੋਰ ਜਾ ਰਿਹਾ ਕਿ ਨਹੀਂ ਜਾ ਰਿਹਾ, ਤੇ ਇੰਨਾ ਕੁ ਉੱਥੋਂ ਪਤਾ ਕਰ ਸਕਦੇ ਜੇ। ਜੇ ਤੁਸੀਂ ਕਹੋ ਨਾ ਕਿ ਉਹ ਤੁਹਾਨੂੰ ਪ੍ਰੋਪਰ ਰਾਹ ਦੱਸ ਦੇ ਕਿ ਤੁਸੀਂ ਕਿੱਥੋਂ ਕਿੱਧਰ ਨੂੰ ਮੁੜਨਾ, ਉਹ ਨਹੀਂ, ਕਿਉਂਕਿ ਕਈ ਰਾਹਾਂ ਦੇ ਉੱਤੇ ਹੈਵੀ ਵਹੀਕਲ ਅਲਾਉਡ ਨਹੀਂ ਹੁੰਦਾ। ਤਾਂ ਕਰਕੇ ਤੁਸੀਂ ਹਮੇਸ਼ਾ ਇਹ ਚੀਜ਼ ਦਾ ਧਿਆਨ ਰੱਖਣਾ ਵਾ ਕਿ NHVR road planner ਨੂੰ ਹਮੇਸ਼ਾ ਯੂਜ਼ ਕਰਨਾ ਤੁਸੀਂ। ਅੱਛਾ, ਉਹਦੇ 'ਚ ਹੀ ਨਾ ਦੋ ਤਰੀਕੇ ਆਉਂਦੇ ਯੂਜ਼ ਕਰਨ ਦੇ। ਤੁਸੀਂ ਉਹਨੂੰ ਯੂਜ਼ ਕਰ ਸਕਦੇ ਜੇ ਐਜ਼ it is, ਉਹ ਤੁਹਾਨੂੰ ਰੂਟ ਦੱਸੂਗਾ ਸੈਮੀ ਦਾ। ਜੇ ਤੁਸੀਂ ਇਕੱਲਾ ਉਹ ਰੂਟ ਲੈ ਕੇ ਜਾਓਗੇ ਨਾ, ਉਹ ਡਿਪੈਂਡ ਕਰਦਾ ਆਫੀਸਰ ਦੇ ਉੱਤੇ ਕਿ ਉਹ ਤੁਹਾਨੂੰ ਕੀ ਕਹਿੰਦਾ, ਠੀਕ ਹੈ। ਕਿਉਂ ਕਈ ਰੂਟ ਹੁੰਦੇ ਆ ਜਿਹੜੇ ਹੁੰਦੇ ਆ ਆਪਣਾ, ਸੌਰੀ, 18 ਮੀਟਰ ਤੱਕ ਦੇ, 20 ਮੀਟਰ ਤੱਕ ਦੇ, 21 ਮੀਟਰ ਤੱਕ ਦੇ। ਕਈ ਰੂਟ ਹੁੰਦੇ ਜਿਹੜੇ 25 ਮੀਟਰ ਵਾਲੇ ਹੁੰਦੇ ਆ, ਜਿਹੜੇ 24 ਮੀਟਰ ਤੋਂ ਉੱਪਰ ਚੱਲਦੇ ਆ, 23 ਮੀਟਰ ਤੋਂ ਉੱਪਰ ਚੱਲਦੇ ਆ। ਤਾਂ ਕਰਕੇ ਇਹ ਚੀਜ਼ ਦਾ ਧਿਆਨ ਰੱਖਣਾ ਕਿ ਤੁਸੀਂ ਜਦੋਂ ਜਾਣਾ ਨਾ, ਤੁਸੀਂ NHVR site plan ਦੇ ਉੱਤੇ ਬੀ ਡਬਲ ਰੂਟ ਪਾ ਕੇ ਵੇਖੋ, ਰੋਡ ਟ੍ਰੇਨ ਰੂਟ ਪਾ ਕੇ ਵੇਖੋ, ਤੁਹਾਨੂੰ ਦੱਸ ਦੂਗਾ ਕਿ ਰੋਡ ਟ੍ਰੇਨ ਅਸੈਂਬਲੀ ਕਿੱਥੇ ਆ। ਉਹ ਤੁਹਾਨੂੰ ਦੱਸ ਦੂਗਾ ਕਿ ਰੋਡ ਟ੍ਰੇਨ ਤੁਸੀਂ ਕਿੱਥੇ ਅਨਹੁੱਕ ਕਰਕੇ ਸਿਟੀ 'ਚ ਜਾ ਸਕਦੇ ਜੇ, ਹਨਾ। ਜੋ ਵੀ ਪਲਾਨ ਹੋਊਗਾ, ਉਹ ਤੁਹਾਨੂੰ ਸਾਰਾ ਦੱਸੀ ਜਾਊਗਾ।
ਹਾਂਜੀ ਬਈ, ਆਪਾਂ ਪਹੁੰਚ ਗਏ ਵਡੂੰਗਾ ਯੂਨਾਈਟਿਡ ਦੇ ਪੰਪ ਦੇ ਉੱਤੇ ਤੇ ਵੇਟ ਕਰਨ ਡੇ ਆ ਦੂਜੇ ਵੀਰ ਦੀ। ਉਹਨੇ ਆ ਜਾਣਾ ਹੋਰ 10-15 ਮਿੰਟ ਦੇ ਵਿੱਚ। ਬਲੂ ਮੈਟਲ ਰੈਸਟ ਏਰੀਆ ਟੱਪ ਆਇਆ ਵਾ, ਉੱਥੋਂ ਸਾਰੇ 15 ਕੁ ਮਿੰਟ ਦੀ ਡਰਾਈਵ ਪੈਂਦੀ ਇੱਥੋਂ ਤੱਕ ਵਡੂੰਗੇ ਤੱਕ ਦੀ। ਇੱਥੇ ਆ ਕੇ ਉਹਨੇ ਵੀਰ ਨੇ ਲੈ ਜਾਣੇ ਟ੍ਰੇਲਰ ਤੇ ਟਰੱਕ, ਸਾਰੀ ਸਾਰੀ ਯੂਨਿਟ ਉਹਨੇ ਨਾਲ ਲੈ ਜਾਣੀ ਆ ਤੇ ਜਿਹੜੀ ਯੂਨਿਟ ਉਹ ਲੈ ਕੇ ਆਉਂਦੇ ਬੀ ਡਬਲ, ਉਹ ਮੈਂ ਲੈ ਕੇ ਵਾਪਸ ਚੱਲ ਜਾਣਾ ਆਪਣੇ ਘਰਾਂ ਨੂੰ। ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਥੱਲੇ ਉਤਰ ਕੇ ਤੇ ਵਿਖਾਉਂਦੇ ਤੁਹਾਨੂੰ। ਆਹਾ, ਉਹ ਇਹ ਜਿਹਾ ਹਿਸਾਬ ਕਿਤਾਬ ਕੁਛ। ਸਿੰਗਲ ਹੈ ਅੱਜ। ਜੇ ਤੁਸੀਂ ਡਰੋਨ 'ਚ ਵੇਖਿਆ ਹੋਣਾ ਜਦੋਂ ਹੁੱਕ ਵਗੈਰਾ ਕੀਤਾ ਸੀ ਸਿੰਗਲ। ਧੁੱਪ ਬੜੀ ਆ, ਬੜੀ ਤਿੱਖੀ ਧੁੱਪ ਆ। ਬੀ ਡਬਲ ਜਾਂਦੇ ਕਿੰਨੇ ਆ ਜਾਂਦੀ ਰੋਡ ਟ੍ਰੇਨ, ਆਇਲ can, ਤੇਲ ਵਾਲਾ ਟੈਂਕਰ, ਆਇਲ ਟੈਂਕਰ ਦੀ ਉਹ ਰੋਡ ਟ੍ਰੇਨ ਜਾਂਦੀ। ਠੀਕ ਹੈ ਜੀ, ਉਡਾਉਂਦੇ ਡਰੋਨ ਤੇ ਤੁਹਾਨੂੰ ਵਿਖਾਉਂਦੇ ਆਲਾ ਦੁਆਲਾ। ਚੱਲੀਏ ਅੰਦਰ, ਇੱਕ ਵਾਰੀ ਹੋ ਆਈਏ ਫਰੈਸ਼ ਤੇ ਫਰੈਸ਼ ਵਗੈਰਾ ਹੋ ਕੇ ਫਿਰ ਮਿਲਦੇ ਆਪਾਂ। ਟਰੱਕ ਤਾਂ ਹੋਈ, ਟਰੱਕ ਕਿੱਡਾ ਸੋਹਣਾ ਆ। ਰੋਡ ਟ੍ਰੇਨ 'ਚ ਨਹੀਂ ਆਉਂਦਾ, ਨਾਰਮਲ ਉਹਦੇ ਵਿੱਚ ਆਉਂਦਾ, ਆਪਣੇ 'ਚ ਬੀ ਡਬਲ 'ਚ ਹੀ ਆ ਜਾਂਦਾ ਵਾ, ਕਿਉਂਕਿ ਇਹਦੇ ਜਿਹੜੇ ਟ੍ਰੇਲਰ ਆ ਪੂਰੇ ਲੰਮੇ ਨਹੀਂਗੇ। ਆਹ ਵੀ ਬੜੀਆਂ ਚੀਜ਼ਾਂ ਵਿੱਚ ਆਉਂਦੀਆਂ ਵਾ। ਕਈ ਰੋਡ ਟ੍ਰੇਨ 'ਚ ਕਾਊਂਟ ਹੁੰਦੇ ਆ, ਕਈ ਰੋਡ ਟ੍ਰੇਨ ਦੇ ਵਿੱਚ ਕਾਊਂਟ ਨਹੀਂ ਹੁੰਦੇ। ਵੱਖਰਾ ਵੱਖਰਾ ਚੱਲਦਾ ਸਾਰਿਆਂ ਦਾ। ਕੀ ਹਵਾ ਚੱਲ ਰਹੀ ਆ ਮੱਠੀ ਮੱਠੀ, ਵਧੀਆ ਮੌਸਮ ਆ। ਧੁੱਪ ਚੜ੍ਹੀ ਪਈ ਆ ਇਸ ਵੇਲੇ। ਸਵੇਰੇ ਬੜਾ ਵਧੀਆ ਮੌਸਮ, ਬੱਦਲ ਜਿਹਾ ਸੀ, ਹੁਣ ਇਸ ਵੇਲੇ ਧੁੱਪ ਚੜ੍ਹ ਗਈ ਆ। ਬਾਕੀ ਚੱਲਦੇ ਅੰਦਰ, ਚੱਲ ਕੇ ਫਰੈਸ਼ ਹੋ ਕੇ ਕੌਫੀ ਫੜਦੇ ਆ, ਵੇਖਦੇ ਆ ਜਿੰਨਾ ਕੋਲ ਕੁਛ ਖਾਣ ਨੂੰ ਵਧੀਆ ਹੋਇਆ ਤੇ ਕੁਛ ਲੈਂਦੇ ਆ ਖਾਣ ਨੂੰ, ਨਹੀਂ ਤਾਂ ਫਿਰ ਇਸ ਤਰ੍ਹਾਂ ਓਨੇ ਚਿਰ ਨੂੰ ਆ ਜਾਣਾ ਮੁੰਡੇ ਨੇ ਟ੍ਰੇਲਰ ਚੇਂਜ ਕਰਕੇ, ਸੌਰੀ, ਟਰੱਕ ਚੇਂਜ ਕਰਕੇ ਤਾਂ ਆਪਾਂ ਨਿਕਲ ਜਾਣਾ ਫਿਰ ਵਾਪਸੀ ਨੂੰ। ਠੀਕ ਹੈ ਜੀ, ਮਿਲਦੇ ਹਾਂ ਫਿਰ ਤੁਹਾਨੂੰ ਥੋੜ੍ਹੀ ਦੇਰ 'ਚ।
ਹਾਂਜੀ, ਸਮਾਨ ਲੈ ਲਿਆ ਖਾਣ ਨੂੰ, ਇੱਕ ਲਈ ਡਰਿੰਕ, ਤੁਰੇ ਜਾਣ ਡੇ ਆ। ਤੇ ਟਰੱਕ ਆ ਗਿਆ ਆਪਣਾ ਜਿਹੜਾ ਆਪਾਂ ਲੈ ਕੇ ਜਾਣਾ, ਉਹ ਖਲੋਤਾ ਮੇਨ ਫਰੇਟ ਦਾ ਨੀਲਾ ਟਰੱਕ, ਉਹ ਆਪਾਂ ਲੈ ਕੇ ਇੱਥੋਂ ਵਾਪਸ ਚਲੇ ਜਾਣਾ। ਤੇ ਠੀਕ ਹੈ ਜੀ, ਮਿਲਦੇ ਤੁਹਾਨੂੰ ਥੋੜ੍ਹੀ ਦੇਰ ਦੇ ਵਿੱਚ। ਟਰੱਕ ਕਰ ਲਿਆ ਆਪਾਂ ਚੇਂਜ ਤੇ ਤੁਰ ਪਏ ਆ। ਕੱਲਾ ਪ੍ਰਾਈਮ ਮੂਵਰ ਆ, ਟ੍ਰੇਲਰ ਜਿਹੜੀ ਉਹ ਇੱਥੇ ਡ੍ਰੌਪ ਕਰਨੇ ਆ, ਐਲਬਰੀ ਇੱਥੇ ਡ੍ਰੌਪ ਕਰਤੇ ਤੇ ਇੱਥੋਂ ਆਪਾਂ ਤੁਰ ਪਏ ਆ। ਹੁਣ ਵਾਪਸੀ ਆ ਤੇ ਖਿੱਚੀ ਜਾਵਾਂਗੇ। ਹੁਣ ਆਪਾਂ ਚੜ੍ਹਾਈ ਚੜੂਈ ਦਾ ਏਡਾ ਚੱਕਰ ਨਹੀਂਗਾ, ਕਿਉਂਕਿ ਕੱਲਾ ਪ੍ਰਾਈਮ ਮੂਵਰ ਆ, ਪ੍ਰਾਈਮ ਮੂਵਰ ਚੜ੍ਹਾਈ ਜਾਂਦਾ, ਭੱਜਦਾ ਚੜ੍ਹ ਜਾਂਦਾ। ਟਰੱਕ ਹੋ ਗਿਆ ਚੇਂਜ। ਟਰੱਕ ਹੁਣ ਇਸ ਵੇਲੇ ਆਪਣੇ ਕੋਲ ਹੈਗਾ ਵਾ 620 R620 Scania V8, ਬਹੁਤ ਜ਼ਬਰਦਸਤ ਟਰੱਕ ਆ। ਵੈਸੇ ਵੀ ਭਾਰ ਭੂਰ ਇੰਨਾ ਮੰਨਦਾ ਨਹੀਂਗਾ, ਜਿਸ ਤਰ੍ਹਾਂ ਕੈਨਵਰਥ ਝੋਟੇ ਵਾਂਗੂ ਜ਼ੋਰ ਲਾਉਂਦਾ ਨਾ, ਉਹ ਤਰ੍ਹਾਂ ਹੀ ਆ ਸ਼ਦਾਈਆਂ ਵਾਂਗੂ ਜ਼ੋਰ ਬਹੁਤ ਲਾਉਂਦਾ ਵੀ ਟਰੱਕ ਨਾ। ਤੇ ਬਾਕੀ ਚੱਲ ਪਏ ਆ ਜੀ, ਚੱਲੀ ਜਾਣ ਡੇ ਆ। ਆਹ ਟਰੱਕ ਵਾਲਾ ਰੇਸਾਂ ਲਾਉਣ ਡਿਆ ਬੜੇ ਚਿਰ ਦਾ, ਕਦੀ ਪਿਓ ਦਾ ਪੁੱਤ ਹੌਲੀ ਕਰ ਲੈਂਦਾ, ਕਦੀ ਤੇਜ਼ ਕਰ ਲੈਂਦਾ। ਤਾਂ ਮੈਂ ਕਿਹਾ ਹੁਣ ਤੈਨੂੰ ਕ੍ਰਾਸ ਤਾਂ ਕਰਨਾ ਹੀ ਪੈਣਾ ਵੀਰ, ਇਦਾਂ ਤਾਂ ਗੱਲ ਨਹੀਂ ਬਣਨੀ। ਤੇ ਲਾਇਆ ਇਹਨੂੰ ਕ੍ਰਾਸਿੰਗ ਦੇ ਉੱਤੇ। ਤੇ ਠੀਕ ਹੈ ਜੀ, ਬਾਕੀ ਮਿਲਦੇ ਤੁਹਾਨੂੰ ਫਿਰ ਹੁਣ ਥੋੜ੍ਹੀ ਦੇਰ ਦੇ ਵਿੱਚ। ਹਾਂਜੀ ਜੀ, ਡਨ ਆ ਕੰਮ ਆਪਣਾ। ਟਰੱਕ ਨੂੰ ਲਾ ਦੇਣਾ ਲੌਕ ਤੇ ਤਿਆਰੀ ਹੁਣ ਘਰ ਜਾਣ ਦੀ। ਘਰ ਚੱਲਦੇ ਆ, ਫਰੈਸ਼ ਅਪ ਹੁੰਦੇ ਆ, ਸੌਂਦੇ ਆ, ਸਵੇਰੇ ਫਿਰ ਡਿਊਟੀ ਤੇ ਆਉਂਦੇ ਆ। ਕੁਝ ਹੀ ਦਿਨਾਂ ਤੋਂ ਮੈਂ ਜ਼ਿਆਦਾ ਲੋਕਲ ਕੰਮ ਕਰ ਰਿਹਾ ਪ੍ਰੈਫਰ, ਕਿ ਥੋੜ੍ਹੀ ਚੱਲ ਰਹੀ ਗੱਲਬਾਤ ਉਹਦੇ ਕਰਕੇ। ਤੇ ਬਾਕੀ ਠੀਕ ਹੈ ਜੀ, ਇੱਕ ਵਾਰੀ ਸੌਰਟ ਆਊਟ ਹੋ ਜੇ ਵਿਦਇਨ ਨੈਕਸਟ 1 ਔਰ 2 ਵੀਕਸ, ਫਿਰ ਚੱਲਦੇ ਲੌਂਗ ਰੋਡ ਦੇ ਉੱਤੇ। ਫਿਰ ਤੁਹਾਨੂੰ ਵਿਖਾਉਂਦੇ ਆ ਸਾਰਾ ਆਸਟ੍ਰੇਲੀਆ, ਘੁਮਾਉਂਦੇ ਨਾਲ ਕਿ ਕਿਹੜੇ ਕਿਹੜੇ ਰੂਲਸ ਐਂਡ ਰੈਗੂਲੇਸ਼ਨਸ ਆਪਣੇ ਚੱਲਦੇ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਵੀਡੀਓ ਬਣਾਉਂਗਾ ਜਿਹਦੇ ਵਿੱਚ ਸਾਰਾ ਹੋਊਗਾ ਕਿ ਅਰਨਿੰਗ ਕਿੰਨੀ ਹੁੰਦੀ ਆ ਆਪਣੀ, ਉਹ ਸਾਰੀਆਂ ਗੱਲਾਂ ਵੀ ਤੁਹਾਡੇ ਨਾਲ ਜ਼ਰੂਰ ਕਰਾਂਗੇ। ਤੇ ਬਾਕੀ ਠੀਕ ਹੈ ਵੀ ਮਿੱਤਰੋ, ਅੱਜ ਦਾ ਸਾਥ ਆਪਣਾ ਇੱਥੋਂ ਤੱਕ ਦਾ, ਤੇ ਕੱਲ੍ਹ ਦੇ ਸਾਥ ਦੇ ਵਿੱਚ ਜੁੜੇ ਰਹੋ ਨਾਲ। ਤੇ ਠੀਕ ਆ, ਕੱਲ੍ਹ ਮਿਲਦੇ ਆ ਤੇ ਹੋਰ ਗੱਲਾਂ ਬਾਤਾਂ ਕਰਦੇ ਆ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਠੀਕ ਹੈ ਜੀ, ਮਿਲਦੇ ਫਿਰ।